ਪਟਿਆਲਾ 'ਚ ਬੀਤੇ ਦਿਨਾਂ ਤੋਂ ਚਿੱਤੇ ਨੇ ਦਹਿਸ਼ਤ ਫੈਲਾ ਰੱਖੀ ਹੈ, ਜਿਸ ਦੇ ਚੱਲਦਿਆਂ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਸਹਿਮ ਵਿੱਚ ਦਿਖਾਈ ਦੇ ਰਹੇ ਨੇ ਤੇ ਬਹੁਤ ਸਾਰਾ ਏਰੀਆ ਜਿਹੜਾ ਚਿੱਤੇ ਉੱਥੇ ਦਿਖਾਈ ਦਿੱਤਾ ਹੈ ਤੇ ਇਸੇ ਦੇ ਚੱਲਦਿਆਂ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਕਈ ਜਾਨਵਰ ਵੀ ਜਿਹੜੇ ਆ ਉਹ ਚਿੱਤੇ ਨੇ ਸ਼ਿਕਾਰ ਕੀਤੇ ਨੇ। ਤਾਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਇਸੇ ਦੇ ਚੱਲਦਿਆਂ ਚਿੱਤੇ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਤੇ ਪਿੰਡਾਂ ਵਿੱਚ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ। ਤਾਂ ਪਟਿਆਲਾ ਵਿੱਚ ਚਿੱਤੇ ਦਾ ਕਹਿਰ ਆ ਜਿਹੜਾ ਦੇਖਣ ਨੂੰ ਮਿਲਿਆ ਹੈ ਤੇ ਇਸੇ ਦੇ ਚੱਲਦਿਆਂ ਦਹਿਸ਼ਤ ਦਾ ਮਾਹੌਲ ਵੀ ਇੱਥੇ ਦੇਖਿਆ ਜਾ ਰਿਹਾ ਹੈ। ਤਾਂ ਇਸ ਸੰਬੰਧੀ ਵੱਖ-ਵੱਖ ਸਮੇਂ ਤੇ ਪਿੰਡਾਂ ਵਿੱਚ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਪਰ ਸਭ ਤੋਂ ਵੱਡੀ ਅਹਿਮ ਗੱਲ ਇਹ ਹੈ ਕਿ ਕਰੀਬ 3-4 ਦਿਨ ਤੋਂ ਇਹ ਚਿੱਤੇ ਦੀ ਜਿਹੜੇ ਆ ਖਬਰਾਂ ਸਾਹਮਣੇ ਆ ਰਹੀਆਂ ਨੇ। ਵੱਖ-ਵੱਖ ਸਮੇਂ ਤੇ ਜਿਹੜਾ ਚੀਤਾ ਦੇਖਿਆ ਗਿਆ, ਸੀਸੀਟੀਵੀ ਫੁਟੇਜ ਜਿਹੜੀ ਆ ਉਹ ਤਸਵੀਰਾਂ ਵਿੱਚ ਚਿੱਤੇ ਦੀਆਂ ਜਿਹੜੀਆਂ ਸਾਹਮਣੇ ਆਈਆਂ ਨੇ, ਤਾਂ ਇਸ ਦੇ ਬਾਵਜੂਦ ਵੀ ਹਾਲੇ ਚਿੱਤੇ ਨੂੰ ਕਾਬੂ ਨਹੀਂ ਕੀਤਾ ਜਾ ਸਕਿਆ। ਇਸ ਦੇ ਚੱਲਦਿਆਂ ਬੀਤੇ ਦੇਰ ਰਾਤ ਦੀ ਵੀਡੀਓ ਇੱਕ ਸਾਹਮਣੇ ਆਈ ਆ ਅਤੇ ਕੁਝ ਦਿਨ ਦੀਆਂ ਜਿਹੜੀਆਂ ਫੋਟੋਆਂ ਸਾਹਮਣੇ ਆਈਆਂ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਪਟਿਆਲਾ ਦੇ ਪਿੰਡ ਲੰਗ ਤੋਂ ਇਹ ਤਸਵੀਰਾਂ ਨੇ ਅਤੇ ਉੱਥੇ ਚਿੱਤੇ ਨੇ ਕੁੱਤੇ ਅਤੇ ਕੁਝ ਜਾਨਵਰਾਂ ਨੂੰ ਵੀ ਜਿਹੜਾ ਪਸ਼ੂਆਂ ਨੂੰ ਵੀ ਜਿਹੜਾ ਟਾਰਗੇਟ ਜਾਂ ਕਹਿ ਸਕਦੇ ਹੋ ਨਿਸ਼ਾਨਾ ਬਣਾਇਆ ਹੈ ਤੇ ਇਹ ਸ਼ਿਕਾਰ ਕੀਤਾ ਹੈ। ਤਾਂ ਇਸ ਸੰਬੰਧੀ ਪਟਿਆਲਾ ਤੋਂ ਪੱਤਰਕਾਰ ਨੇ ਸਾਡੇ ਚਰਨਜੀਤ ਜੋਸ਼ੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦਾ ਮਾਹੌਲ ਹੈ, ਕੀ ਪ੍ਰਸ਼ਾਸਨ ਵੱਲੋਂ ਕੋਈ ਪੁਖਤਾ ਪ੍ਰਬੰਧ ਹੁਣ ਤੱਕ ਕੀਤਾ ਗਿਆ ਜਾਂ ਨਾ। ਜੀ ਜੋਸ਼ੀ ਜੀ, ਚਿੱਤੇ ਦਾ ਜਿਹੜਾ ਕਹਿਰ ਹੈ ਜਾਂ ਦਹਿਸ਼ਤ ਹੈ ਪਟਿਆਲੇ ਦੇ ਕੁਝ ਏਰੀਏ ਵਿੱਚ ਦੇਖਣ ਨੂੰ ਮਿਲ ਰਹੀ ਹੈ, ਹੁਣ ਤੱਕ ਇਸ ਵਿੱਚ ਕੋਈ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਜਾਂ ਨਹੀਂ?
ਸਤਨਾਮ, ਕਈ ਦਿਨ ਤੋਂ, ਪਿਛਲੇ 5 ਦਿਨਾਂ ਤੋਂ ਪਟਿਆਲਾ ਦੇ ਪਹਿਲਾਂ ਸਰਹੰਦ ਰੋਡ ਬਾਰਨ ਦੇ ਨੇੜੇ ਚੀਤਾ ਦੇਖਿਆ ਗਿਆ। ਜਦੋਂ ਜਿਹੜੇ ਜੰਗਲਾਤ ਵਿਭਾਗ ਦੇ ਅਧਿਕਾਰੀ ਮੌਕੇ ਤੇ ਉੱਥੇ ਪਹੁੰਚੇ ਤਾਂ ਗੱਡੀਆਂ ਲੈ ਕੇ, ਤਾਂ ਜਿਹੜੀਆਂ ਵਿਭਾਗ ਵੱਲੋਂ ਏਅਰ ਗਨ ਹੁੰਦੀਆਂ ਜਿਸ ਦੇ ਨਾਲ ਚੀਤੇ ਨੂੰ ਕਾਬੂ ਕੀਤਾ ਜਾ ਸਕੇ, ਪਰ ਉਸ ਦੇ ਨਾਲ ਹੀ ਜੋ ਚੀਤਾ ਹੈਗਾ ਲੋਕਾਂ ਨੂੰ ਦੇਖਦੇ ਹੋਏ ਉਹ ਵੀ ਖੇਤਾਂ ਤੋਂ ਖੇਤਾਂ ਹੁੰਦਾ ਹੋਇਆ ਬਾਰਨ ਤੋਂ ਪਹਿਲਾਂ ਉਹ ਜੱਸੋਵਾਲ ਪਿੰਡ ਦੇ ਨੇੜੇ ਪਹੁੰਚ ਗਿਆ, ਉੱਥੇ ਲੋਕਾਂ ਵੱਲੋਂ ਦੇਖਿਆ ਗਿਆ। ਉਸ ਤੋਂ ਬਾਅਦ ਬੀਤੀ ਰਾਤ ਲੰਗ ਪਿੰਡ ਦੀ ਇੱਕ ਵੀਡੀਓ ਵਾਇਰਲ ਹੋਈ ਹੈ ਜਿੱਥੇ ਚੀਤੇ ਵੱਲੋਂ ਪਾਲਤੂ ਕੁੱਤੇ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਗੇਟ ਟੱਪ ਕੇ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਕਿੰਨੇ ਕੁੱਤੇ ਨੂੰ ਆਪਣਾ ਨਿਸ਼ਾਨਾ ਬਣਾਇਆ। ਉਸ ਤੋਂ ਬਾਅਦ ਉਹਨੇ ਗਊ ਨੂੰ ਆਪਣਾ ਨਿਸ਼ਾਨਾ ਬਣਾਇਆ। ਸੋ ਚੀਤੇ ਕਰਕੇ ਉਸ ਇਲਾਕੇ ਦੇ ਵਿੱਚ ਲੋਕਾਂ 'ਚ ਦਹਿਸ਼ਤ ਬਹੁਤ ਹੈ, ਪਰ ਵਿਭਾਗ ਦੇ ਅਧਿਕਾਰੀਆਂ ਕੋਲ ਕੁਝ ਜਿਹੜਾ ਕਿ ਸਮਾਨ ਹੁੰਦਾ ਉਹ ਪੂਰਾ ਨਹੀਂ ਹੈਗਾ, ਜੋ ਕਿ ਜੰਗਲਾਤ ਵਿਭਾਗ ਕੋਲ ਫੜਨ ਨੂੰ ਜਿਹੜਾ ਜਿਵੇਂ ਕੋਈ ਜਾਲ ਹੋ ਗਿਆ, ਬਹੁਤ ਘੱਟ ਇਹਨਾਂ ਕੋਲ ਸਮਾਨ, ਬਹੁਤ ਘੱਟ ਹੈ ਵਿਭਾਗ ਕੋਲ। ਇਸ ਕਰਕੇ ਲੋਕਾਂ ਦਾ ਕਹਿਣਾ ਹੈ ਕਿ ਦਹਿਸ਼ਤ ਦਾ ਮਾਹੌਲ ਹੈ, ਪਰ ਸਾਨੂੰ ਵਿਭਾਗ ਦੇ ਅਧਿਕਾਰੀ ਮੌਕੇ ਤੇ ਖੜੇ ਆ, ਪਰ ਜਿਹੜਾ ਚੀਤਾ ਹੈਗਾ ਪਿੰਡਾਂ ਤੋਂ ਪਿੰਡਾਂ ਹੁੰਦਾ ਹੋਇਆ ਬਹੁਤ ਹੀ ਪਿੰਡ ਪਾਰ ਕਰ ਚੁੱਕਿਆ।
ਇੱਥੇ ਵਿਭਾਗ ਵੱਲੋਂ ਹਲੇ ਵੀ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ, ਕਿਉਂਕਿ 5 ਦਿਨ ਤੋਂ ਵੀਡੀਓ ਜੋ ਸਾਹਮਣੇ ਆ ਰਹੀਆਂ ਨੇ ਤਾਂ ਲੋਕਾਂ ਵੱਲੋਂ ਵੱਖ-ਵੱਖ ਜਿਹੜੀ ਆਵਾਜ਼ ਬੁਲੰਦ ਕੀਤੀ ਜਾ ਰਹੀ ਆ, ਹਾਲੇ ਵੀ ਵਿਭਾਗ ਜਿਹੜਾ ਨਹੀਂ ਜਾਗਿਆ ਪ੍ਰੋਪਰ ਤਰੀਕੇ ਨਾਲ?
ਵਿਭਾਗ ਦੇ ਸਤੰਪ ਵਿਭਾਗ ਦੇ ਅਧਿਕਾਰੀ ਜਿਹੜੇ ਹੈਗੇ ਆ ਮੌਕੇ ਦੇ ਉੱਤੇ ਪਹੁੰਚੇ ਪਏ ਆ, ਆਪਣੇ ਜਾਲ ਲੈ ਕੇ ਪਹੁੰਚੇ ਪਏ ਆ, ਪਿੰਜਰੇ ਲੈ ਕੇ ਪਹੁੰਚੇ ਪਏ ਆ, ਪਰ ਨੇੜੇ ਵਿਭਾਗ ਦੇ ਅਧਿਕਾਰੀ ਨਹੀਂ ਜਾ ਰਹੇ। ਸਿਰਫ ਵਿਭਾਗ ਦੇ 5-10 ਅਧਿਕਾਰੀ ਉੱਥੇ ਮੌਕੇ ਤੇ ਖੜੇ ਨੇ। ਜੇ ਚਾਰ ਪਿੰਡਾਂ ਤੋਂ ਖੇਤਾਂ ਨੂੰ ਖੇਤਾਂ ਹੁੰਦਾ ਚੀਤਾ ਅੱਗੇ ਪਹੁੰਚ ਜਾਂਦਾ, ਵਿਭਾਗ ਦੇ ਅਧਿਕਾਰੀ ਬਹੁਤ ਲੇਟ ਪਹੁੰਚਦੇ। ਇਸ ਕਰਕੇ ਅਧਿਕਾਰੀ ਵੀ ਬਹੁਤ ਘੱਟ ਹੈਗੇ ਆ, ਜੋ ਆਲੇ ਦੁਆਲੇ ਦੇ ਲੋਕ ਦੱਸਦੇ ਨੇ।
ਤਾਂ ਕਿਸੇ ਜਿਹੜਾ ਵਿਅਕਤੀ ਨੂੰ ਤਾਂ ਨਹੀਂ ਨਿਸ਼ਾਨਾ ਹੁਣ ਤੱਕ ਬਣਾਇਆ ਗਿਆ? ਜਾਨਵਰ ਤਾਂ ਦੇਖ ਰਹੇ ਆ, ਪਸ਼ੂ ਵੀ ਦੇਖ ਰਹੇ ਆ ਕਿ ਕਿਵੇਂ ਟਾਰਗੇਟ ਕੀਤੇ ਗਿਆ ਜਾਂ ਉਹਨਾਂ ਨੂੰ ਸ਼ਿਕਾਰ ਕੀਤਾ ਗਿਆ।
ਫਿਲਹਾਲ ਹਜੇ ਤੱਕ ਕਿਸੇ ਵੀ ਵਿਅਕਤੀ ਨੂੰ ਕੋਈ ਨਿਸ਼ਾਨਾ ਨਹੀਂ, ਪਰ ਜਾਨਵਰਾਂ ਔਰ ਕੁੱਤਿਆਂ ਨੂੰ ਹਜੇ ਤੱਕ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਔਰ ਜਿਹੜੀ ਜਿਸ ਟਾਈਮ ਦੀ ਜਿਹੜੀ ਲੰਗ ਦੀ ਵੀਡੀਓ ਆਈ ਹੈ, ਉਧਰ ਦੇ ਆਲੇ ਦੁਆਲੇ ਦੇ ਲੋਕਾਂ ਨਾਲ ਗੱਲ ਹੋਈ ਹੈ, ਉਹਨਾਂ ਨੇ ਕਿਹਾ ਸਾਡੇ 'ਚ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਰਾਤ ਨੂੰ ਕੋਈ ਵੀ ਪਿੰਡ ਦੇ ਲੋਕ ਬਾਹਰ ਨਹੀਂ ਨਿਕਲ ਰਹੇ। ਚੀਤੇ ਦੀ ਇੱਕ ਦਹਿਸ਼ਤ ਹੈ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਪਿਆ ਜੀ।
ਜੀ, ਜਿਹੜੇ ਲੋਕ ਕੰਮਕਾਰ ਤੇ ਜਾਂਦੇ ਨੇ ਉਹਨਾਂ ਨੂੰ ਵੀ ਬਹੁਤ ਮੁਸ਼ਕਲਾਵਾਂ ਵਿੱਚੋਂ ਲੰਘਣਾ ਪੈ ਰਿਹਾ ਹੋਣਾ।
ਬਿਲਕੁਲ ਬਿਲਕੁਲ ਜੀ, ਜਿਹੜੇ ਰੋਜ਼ਾਨਾ ਕੰਮਕਾਰ ਤੇ ਆਉਣ ਜਾਣ ਵਾਲੇ ਵਿਅਕਤੀ, ਕਿਉਂਕਿ ਖੇਤਾਂ ਦੇ ਵਿੱਚ ਚੀਤਾ ਹੈਗਾ। ਪਹਿਲਾਂ ਇਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਲੰਗ ਪਿੰਡ ਦੀ, ਇਹ ਵੀ ਪਿੰਡ ਦੀ ਖੇਤਾਂ ਦੇ ਪਿਛਲੇ ਪਾਸੇ ਇੱਕ ਘਰ ਹੈ, ਉਸ ਦੇ ਗੇਟ ਦੇ ਉੱਪਰ ਚੜ੍ਹ ਕੇ ਮਤਲਬ ਚੀਤੇ ਵੱਲੋਂ ਇੱਕ ਕੁੱਤੇ ਨੂੰ ਨਿਸ਼ਾਨਾ ਬਣਾਇਆ ਗਿਆ। ਔਰ ਖਾਸ ਕਰ ਜਿਹੜਾ ਚੀਤਾ ਹੈਗਾ, ਦਰਸ਼ਕਾਂ ਦੇ ਵੀ ਧਿਆਨ 'ਚ ਲਿਆ ਦਈਏ ਕਿ ਪਿਛਲੇ ਦਿਨ ਇੱਕ ਘਨੌਰ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਘਨੌਰ ਦੇ ਪਿੰਡਾਂ ਦੇ ਵਿੱਚ ਚੀਤਾ ਫਿਰ ਰਿਹਾ। ਉਹ ਘਨੌਰ ਤੋਂ ਪਿੰਡਾਂ ਨੂੰ ਕੋਲੀ, ਕੋਲੀ ਤੋਂ ਪਿੰਡਾਂ, ਪਿੰਡਾਂ ਨੂੰ ਹੁੰਦਾ ਹੋਇਆ ਬਾਰਨ ਪਹੁੰਚ ਗਿਆ। ਬਾਰਨ ਤੋਂ ਬਾਅਦ ਪਿੰਡਾਂ 'ਚ ਹੁੰਦਾ ਹੋਇਆ ਜੱਸੋਵਾਲ, ਜੱਸੋਵਾਲ ਤੋਂ ਇਹ ਰਾਤ ਲੰਗ ਪਿੰਡ ਦੇ ਨੇੜੇ ਤੇੜੇ ਹੀ ਹੁਣ ਚੀਤਾ ਜਿਹੜਾ ਕਿ ਫਿਰ ਰਿਹਾ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਸੁਣਿਆ ਕਿ ਪਟਿਆਲੇ ਵਿੱਚ ਕਿਵੇਂ ਦਹਿਸ਼ਤ ਹੈ ਜਿਹੜੀ ਉਹ ਚਿੱਤੇ ਨੇ ਫੈਲਾ ਰੱਖੀ ਹੈ, ਤਾਂ ਉਧਰ ਹੁਣ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਵੀ ਵੱਡਾ ਸਵਾਲ ਖੜਾ ਹੋ ਗਿਆ, ਖਾਸ ਕਰਕੇ ਵਣ ਵਿਭਾਗ ਦੇ ਅਧਿਕਾਰੀਆਂ ਤੇ, ਕਿ ਆਖਰਕਾਰ ਹੁਣ ਤੱਕ ਚਿੱਤੇ ਨੂੰ ਕਾਬੂ ਕਿਉਂ ਨਹੀਂ ਕਰ ਸਕੇ ਵਣ ਵਿਭਾਗ ਦੇ ਅਧਿਕਾਰੀ। ਜੋ ਪੱਤਰਕਾਰ ਨੇ ਦੱਸਿਆ ਗੱਲਬਾਤ ਕਿ ਵਣ ਵਿਭਾਗ ਕੋਲ ਉਹ ਪੁਖਤਾ ਪ੍ਰਬੰਧ ਨਹੀਂ ਹਨ ਜਿਨ੍ਹਾਂ ਦੇ ਚੱਲਦਿਆਂ ਨਾਲ ਦੀ ਨਾਲ ਚਿੱਤੇ ਨੂੰ ਕਾਬੂ ਕਰ ਲਿਆ ਜਾਵੇ। ਹਾਲਾਂਕਿ ਵੀਡੀਓਜ਼ ਸਾਹਮਣੇ ਆ ਰਹੀਆਂ ਨੇ ਕਿ ਜਿਹੜਾ ਚਿੱਤਾ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਚਿੱਤਾ ਜਦੋਂ ਚਿੱਤੇ ਦੇ ਨੇੜੇ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਮਿੰਟਾਂ ਸਕਿੰਟਾਂ 'ਚ ਉੱਥੋਂ ਫਰਾਰ ਹੋ ਜਾਂਦਾ ਹੈ। ਤੇ ਇਹ ਤਸਵੀਰਾਂ ਜਿਹੜੀਆਂ ਹੁਣ ਪਟਿਆਲਾ ਦੇ ਪਿੰਡ ਲੰਗ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਖੇਤਾਂ ਵਿੱਚ ਘਰ ਬਣਿਆ ਹੋਇਆ, ਉੱਥੇ ਕੁੱਤੇ ਨੂੰ ਜਿਹੜਾ ਸ਼ਿਕਾਰ ਬਣਾਇਆ ਗਿਆ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇਕਰ ਇਸ ਸਮੇਂ ਕੋਈ ਬੱਚਾ ਜਾਂ ਕੋਈ ਵਿਅਕਤੀ ਉੱਥੇ ਹੁੰਦਾ ਤਾਂ ਸ਼ਾਇਦ ਉਹ ਵੀ ਇਸ ਦਾ ਸ਼ਿਕਾਰ ਹੋ ਸਕਦਾ ਸੀ, ਜਿਸ ਦੇ ਚੱਲਦਿਆਂ ਸਮੇਂ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਕਦਮ ਚੁੱਕਣਾ ਚਾਹੀਦਾ ਹੈ ਤੇ ਚਿੱਤੇ ਨੂੰ ਕਾਬੂ ਕਰ ਲੈਣਾ ਚਾਹੀਦਾ ਹੈ।
ਪਟਿਆਲਾ 'ਚ ਬੀਤੇ ਦਿਨਾਂ ਤੋਂ ਚਿੱਤੇ ਨੇ ਦਹਿਸ਼ਤ ਫੈਲਾ ਰੱਖੀ ਹੈ, ਜਿਸ ਦੇ ਚੱਲਦਿਆਂ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਸਹਿਮ ਵਿੱਚ ਦਿਖਾਈ ਦੇ ਰਹੇ ਨੇ ਤੇ ਬਹੁਤ ਸਾਰਾ ਏਰੀਆ ਜਿਹੜਾ ਚਿੱਤੇ ਉੱਥੇ ਦਿਖਾਈ ਦਿੱਤਾ ਹੈ ਤੇ ਇਸੇ ਦੇ ਚੱਲਦਿਆਂ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਕਈ ਜਾਨਵਰ ਵੀ ਜਿਹੜੇ ਆ ਉਹ ਚਿੱਤੇ ਨੇ ਸ਼ਿਕਾਰ ਕੀਤੇ ਨੇ। ਤਾਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਇਸੇ ਦੇ ਚੱਲਦਿਆਂ ਚਿੱਤੇ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਤੇ ਪਿੰਡਾਂ ਵਿੱਚ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ। ਤਾਂ ਪਟਿਆਲਾ ਵਿੱਚ ਚਿੱਤੇ ਦਾ ਕਹਿਰ ਆ ਜਿਹੜਾ ਦੇਖਣ ਨੂੰ ਮਿਲਿਆ ਹੈ ਤੇ ਇਸੇ ਦੇ ਚੱਲਦਿਆਂ ਦਹਿਸ਼ਤ ਦਾ ਮਾਹੌਲ ਵੀ।